ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਤੇ ਡਿਜ਼ਾਈਨ ਥੋੜਾ ਜਿਹਾ ਔਖਾ ਹੀ ਆ, ਬਹੁਤਾ ਸੌਖਾ ਡਿਜ਼ਾਈਨ ਨਹੀਂ ਹੈ, ਬਟ ਇੱਕ ਸਿਲਾਈ ਦਾ ਹੀ ਡਿਜ਼ਾਈਨ ਆ ਤੇ ਬਹੁਤ ਹੀ ਮਤਲਬ ਸੋਹਣਾ ਡਿਜ਼ਾਈਨ ਲੱਗਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ, ਜੈਂਟਸ ਦੀ ਕੋਟੀ ਤੇ ਵੀ ਪਾ ਸਕਦੇ ਜੇ, ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ ਤੇ ਪਾ ਸਕਦੇ ਜੇ। ਬਹੁਤ ਸੋਹਣਾ ਡਿਜ਼ਾਈਨ ਆ ਤੇ ਸਿਰਫ ਇੱਕ ਹੀ ਸਿਲਾਈ ਦਾ ਡਿਜ਼ਾਈਨ ਆ ਤੇ ਛੇ ਛੇ ਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਕੁੰਡੇ ਪਾਉਣੇ ਨੇ। ਛੇ ਛੇ ਦੇ ਹਿਸਾਬ ਨਾਲ ਕੁੰਡੇ ਪਾ ਕੇ ਤੇ ਤੁਸੀਂ ਚਾਰ ਕੁੰਡੇ ਵਾਧੂ ਪਾ ਲੈਣੇ ਨੇ, ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਐਡਜਸਟ ਵਾਸਤੇ ਪਾ ਲੈਣੇ ਆ। ਤੇ ਡਿਜ਼ਾਈਨ ਜਿਹੜਾ ਇੱਕ ਸਿਲਾਈ ਵਿੱਚ ਹੀ ਬਣਦਾ ਜਾਂਦਾ ਹੈ ਤੇ ਬਹੁਤ ਆਸਾਨੀ ਦੇ ਨਾਲ ਤੁਸੀਂ ਵੈਸੇ ਬਣਾ ਸਕਦੇ ਜੇ। ਇੱਕ ਵਾਰ ਇਸ ਡਿਜ਼ਾਈਨ ਨੂੰ ਸਮਝ ਲਓ, ਥੋੜੇ ਜਿਹੇ ਕੁੰਡੇ ਜਿਹੜੇ ਟਵਿਸਟ ਕਰਨੇ ਨੇ ਤੇ ਆਪਾਂ ਡਿਜ਼ਾਈਨ ਜਿਹੜਾ ਇਹ ਬਣਾਉਣਾ ਸ਼ੁਰੂ ਕਰਾਂਗੇ। ਤੇ ਵੈਸੇ ਡਿਜ਼ਾਈਨ ਸਿੱਧੀ ਸਾਈਡ ਤੋਂ ਬਣਦਾ ਹੈ, ਮੈਂ ਇੱਥੇ ਉਲਟੀ ਸਾਈਡ ਬਣਾ ਰਹੀ ਹਾਂ ਤੇ ਮੈਂ ਉਲਟੀ ਸਾਈਡ ਤੋਂ ਪਹਿਲਾਂ ਆਪਾਂ ਇੱਕ ਸਿਲਾਈ ਜਿਹੜੀ ਆ ਉਹ ਬਣਾ ਲਾਂਗੇ। ਤੇ ਤੁਸੀਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਨਾਲ ਹੀ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਉਹ ਦੇਖ ਸਕੋ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਪਹਿਲਾ ਕੁੰਡਾ ਉਤਾਰ ਲਿਆ ਹੈ, ਅਗਲੇ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਉਣੇ ਨੇ। ਧਾਗਾ ਆਪਣੀ ਸਾਈਡ ਕਰਾਂਗੇ, ਚਾਰ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਉਲਟੇ ਬਣਾ ਲਏ, ਫਿਰ ਦੋ ਕੁੰਡੇ ਸਿੱਧੇ। ਪੂਰੀ ਸਿਲਾਈ ਉਲਟੀ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਆ। ਸਿੱਧੀ ਸਿਲਾਈ ਤੋਂ ਡਿਜ਼ਾਈਨ ਬਣੇਗਾ, ਸਿਰਫ ਇੱਕ ਹੀ ਸਿਲਾਈ ਦਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਆ। ਉਲਟੀ ਸਿਲਾਈ ਸਾਰੀ ਸਾਡੀ ਇਸੇ ਤਰ੍ਹਾਂ ਹੀ ਬਣਨੀ ਆ, ਦੋ ਕੁੰਡੇ ਸਿੱਧੇ ਤੇ ਚਾਰ ਕੁੰਡੇ ਉਲਟੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਏ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਡਿਜ਼ਾਈਨ ਪਸੰਦ ਆਏ ਤੇ ਕਮੈਂਟ ਕਰਕੇ ਦੱਸਣਾ ਕਿ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਆ, ਤੇ ਨਾਲ ਹੀ ਇਹ ਵੀ ਦੱਸਣਾ ਕਿ ਤੁਸੀਂ ਸਾਡੀ ਵੀਡੀਓ ਦੁਨੀਆ ਦੇ ਕਿਸ ਕੋਨੇ ਤੋਂ ਵੇਖ ਰਹੇ ਹੋ। ਪਹਿਲੀ ਸਿਲਾਈ ਆਪਾਂ ਬਣਾ ਲਈ ਆ, ਹੁਣ ਆ ਗਏ ਆ ਦੂਸਰੀ ਸਿਲਾਈ ਤੇ ਸਿੱਧੇ ਪਾਸੇ। ਦੂਸਰੀ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ ਪਹਿਲਾਂ, ਫਿਰ ਧਾਗਾ ਪਿੱਛੇ ਕਰ ਲੈਣਾ। ਇਹ ਵਾਲਾ ਕੁੰਡਾ ਜਿਹੜੇ ਨੂੰ ਇਸ ਤਰ੍ਹਾਂ ਕਰਕੇ ਪਹਿਲਾਂ ਸਲਿੱਪ ਕਰ ਲੈਣਾ ਹੈ, ਫਿਰ ਵੇਖੋ ਇਹ ਕੁੰਡਾ ਤੇ ਇਹ ਕੁੰਡਾ ਇਦਾਂ ਕਰਕੇ। ਹੁਣ ਧਿਆਨ ਨਾਲ ਤੁਸੀਂ ਵੇਖਣਾ, ਇਹ ਪਿੱਛੇ ਵਾਲਾ ਕੁੰਡਾ ਜਿਹੜਾ ਆਪਾਂ ਇੱਧਰ ਵਾਲੀ ਸਾਈਡ ਲੈ ਆਉਣਾ ਤੇ ਇਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਧਰ ਲੈ ਜਾਣਾ। ਹੁਣ ਇਹ ਜਿਹੜਾ ਪਿੱਛੇ ਵਾਲਾ ਕੁੰਡਾ ਆਪਾਂ ਇੱਧਰ ਲਿਆਂਦਾ ਤੇ ਇੱਕ ਇਹ ਕੁੰਡਾ ਆਪਾਂ ਸਲਿੱਪ ਕੀਤਾ ਸੀ, ਇਹਨਾਂ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਬੈਕ ਲੂਪ ਤੋਂ ਇਕੱਠੇ ਬੁਣ ਦੇਣਾ ਹੈ। ਫਿਰ ਇਸ ਤੋਂ ਬਾਅਦ ਆਪਾਂ ਇੱਕ ਇੱਥੇ ਪਾਉਣੀ ਹੈ ਜਾਲੀ। ਜਾਲੀ ਪਾਉਣ ਤੋਂ ਬਾਅਦ ਹੁਣ ਇਹ ਵਾਲਾ ਕੁੰਡਾ ਫਿਰ ਆਪਾਂ ਇੱਧਰ ਖੜਨਾ, ਇਹ ਵਾਲਾ ਕੁੰਡਾ ਆਪਾਂ ਪਹਿਲਾਂ ਉਣਨਾ ਹੈ ਤੇ ਇਸ ਕੁੰਡੇ ਨੂੰ ਆਪਾਂ ਇੱਧਰਲੀ ਸਾਈਡ ਲੈ ਆਉਣਾ ਹੈ। ਫਿਰ ਇਹ ਵਾਲੇ ਕੁੰਡੇ ਨੂੰ ਹੁਣ ਪਹਿਲਾਂ ਉਣ ਲਾਂਗੇ। ਇੱਥੇ ਆਪਾਂ ਇੱਕ ਜਾਲੀ ਪਾਈ ਹੋਈ ਹੈ।
ਆ ਵੀ ਸਿੱਧਾ ਉਣ ਲਿਆ ਤੇ ਆ ਵੀ ਕੁੰਡਾ ਸਿੱਧਾ ਉਣ ਲਿਆ। ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਫਿਰ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਕਰਕੇ ਸਿੱਧਾ ਆਪਾਂ ਸਲਿੱਪ ਕਰ ਲੈਣਾ। ਫਿਰ ਇਹ ਦੋ ਕੁੰਡਿਆਂ ਨੂੰ ਟਵਿਸਟ ਕਰਨਾ ਆ। ਬੈਕ ਵਾਲਾ ਕੁੰਡਾ ਆਪਾਂ ਇੱਧਰ ਵਾਲੀ ਸਾਈਡ ਲੈ ਆਉਣਾ, ਇਸ ਤਰ੍ਹਾਂ ਕਰਕੇ ਟਵਿਸਟ ਕਰ ਲੈਣਾ। ਫਿਰ ਇੱਕ ਇਹ ਜਿਹੜਾ ਆਪਾਂ ਇੱਧਰ ਕੁੰਡਾ ਲੈ ਆਇਆ ਤੇ ਇੱਕ ਕੁੰਡਾ ਜਿਹੜਾ ਆਪਾਂ ਸਲਿੱਪ ਕੀਤਾ ਸੀ, ਇਹਨਾਂ ਦੋਨਾਂ ਨੂੰ ਬੈਕ ਲੂਪ ਦੇ ਨਾਲ ਇਕੱਠਾ ਬੁਣ ਦੇਣਾ, ਇੱਕ ਕਰ ਦੇਣਾ ਆ। ਫਿਰ ਜਾਲੀ ਪਾਵਾਂਗੇ। ਜਾਲੀ ਪਾਉਣ ਤੋਂ ਬਾਅਦ ਹੁਣ ਇਹ ਦੋ ਕੁੰਡੇ ਆਪਾਂ ਟਵਿਸਟ ਕਰਨੇ, ਆਹ ਵਾਲਾ ਆਪਾਂ ਇੱਧਰ ਲੈ ਆਉਣਾ ਤੇ ਆਹ ਵਾਲਾ ਜਿਹੜਾ ਆਪਾਂ ਇੱਧਰ ਲੈ ਆਉਣਾ। ਫਿਰ ਦੋ ਕੁੰਡਿਆਂ ਨੂੰ ਆਪਾਂ ਸਿੱਧਾ ਬਣਾ ਦੇਣਾ। ਇਹ ਸਾਡੇ ਫਿਰ ਚਾਰ ਤੋਂ ਚਾਰ ਹੀ ਕੁੰਡੇ ਬਣਦੇ ਜਾ ਰਹੇ ਨੇ। ਦੋ ਕੁੰਡੇ ਆਪਾਂ ਉਲਟੇ ਬਣਾਉਣੇ ਨੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਕਰਕੇ ਸਲਿੱਪ ਕਰਨਾ ਹੈ, ਫਿਰ ਦੋ ਕੁੰਡਿਆਂ ਨੂੰ ਟਵਿਸਟ ਕਰਨਾ ਇਸ ਤਰ੍ਹਾਂ ਕਰਕੇ, ਇੱਧਰ ਵਾਲਾ ਕੁੰਡਾ ਇੱਧਰ ਲੈ ਆਉਣਾ ਤੇ ਇਹ ਦੋ ਕੁੰਡਿਆਂ ਨੂੰ ਫਿਰ ਆਪਾਂ ਦੋ ਤੋਂ ਇੱਕ ਕਰਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਨੂੰ ਅੱਗੇ ਫਿਰ ਟਵਿਸਟ ਕਰਨਾ। ਇੱਕ ਹੀ ਡਿਜ਼ਾਈਨ ਦੇ ਵਿੱਚ ਦੋ ਵਾਰ ਕੁੰਡੇ ਆਪਾਂ ਟਵਿਸਟ ਕਰ ਦੇਣੇ ਆ। ਦੋਨੋਂ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਉਣੇ ਨੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾਉਣਾ। ਬਸ ਇਹੀ ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ। ਇੱਕ ਵਾਰ ਆਪਾਂ ਦੁਬਾਰਾ ਬਣਾਉਂਦੇ ਆ। ਹੁਣ ਉਲਟੀ ਸਿਲਾਈ ਬਣਾਵਾਂਗੇ। ਵੇਖੋ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾਂ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ ਉਲਟੇ, ਦੋ ਸਿੱਧੇ। ਉਲਟੀਆਂ ਸਲਾਈਆਂ ਸਾਰੀਆਂ ਹੀ ਸੇਮ ਬਣਨੀਆਂ ਨੇ। ਚਾਰ ਕੁੰਡੇ ਉਲਟੇ ਬਣਨੇ ਨੇ, ਦੋ ਕੁੰਡੇ ਸਿੱਧੇ ਬਣਨੇ ਨੇ ਤੇ ਸਿਰਫ ਸਿੱਧੀ ਸਿਲਾਈ ਦੇ ਵਿੱਚ ਹੀ ਡਿਜ਼ਾਈਨ ਪਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ ਵੈਸੇ, ਬਸ ਟਵਿਸਟ ਕਰਨ ਦਾ ਕੁੰਡੇ ਥੋੜਾ ਕੰਮ ਆ। ਉਲਟੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ ਹੈ, ਦੋ ਕੁੰਡੇ ਸਿੱਧੇ ਤੇ ਚਾਰ ਕੁੰਡੇ ਉਲਟੇ। ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਡਿਜ਼ਾਈਨ ਬਣਾ ਕੇ ਦੱਸ ਦਿੰਨੀ ਆ ਤਾਂ ਕਿ ਕੋਈ ਵੀ ਕਨਫਿਊਜ਼ਨ ਨਾ ਰਵੇ, ਤੁਹਾਨੂੰ ਡਿਜ਼ਾਈਨ ਜਿਹੜਾ ਚੰਗੀ ਤਰ੍ਹਾਂ ਸਮਝ ਆ ਜਾਵੇ ਕਿ ਡਿਜ਼ਾਈਨ ਆਪਾਂ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ। ਹੁਣ ਉਲਟੀ ਸਿਲਾਈ ਬਣਾ ਲਈ ਆ, ਹੁਣ ਅਸੀਂ ਫਿਰ ਸਿੱਧੀ ਸਿਲਾਈ ਤੇ ਆ ਗਏ ਆ। ਇਹ ਵੇਖੋ, ਇਸ ਤਰ੍ਹਾਂ ਡਿਜ਼ਾਈਨ ਲੱਗਦਾ ਹੈ, ਬਹੁਤ ਹੀ ਪਿਆਰਾ ਲੱਗਦਾ ਹੈ, ਸਿੱਟਿਆਂ ਵਾਲਾ ਡਿਜ਼ਾਈਨ। ਇਸ ਤਰ੍ਹਾਂ ਸਿੱਧੀਆਂ ਲਸਰਾਂ ਜਾਂਦੀਆਂ ਨੇ। ਹੁਣ ਆਪਾਂ ਡਿਜ਼ਾਈਨ ਜਿਹੜਾ ਫਿਰ ਦੁਬਾਰਾ ਬਣਾਵਾਂਗੇ। ਵੇਖੋ ਕਿਸ ਤਰ੍ਹਾਂ ਬਣਾਉਣਾ ਆ। ਪਹਿਲਾਂ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਸਾਈਡ ਕਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਪਹਿਲਾਂ ਦੋ ਕੁੰਡੇ ਉਲਟੇ ਬਣਾ ਲਿਆ, ਧਾਗਾ ਪਿੱਛੇ ਕਰਾਂਗੇ, ਇਹ ਵਾਲੇ ਕੁੰਡੇ ਨੂੰ ਆਪਾਂ ਇਸ ਸਿਲਾਈ ਤੇ ਪਾ ਲੈਣਾ ਇਸ ਤਰ੍ਹਾਂ ਕਰਕੇ। ਫਿਰ ਇਹ ਸੈਂਟਰ ਵਾਲੇ ਦੋ ਕੁੰਡੇ ਜਿਹੜੇ, ਇਹਨਾਂ ਨੂੰ ਆਪਾਂ ਟਵਿਸਟ ਕਰਨਾ ਆ। ਇਹ ਵਾਲੇ ਕੁੰਡੇ ਨੂੰ ਆਪਾਂ ਪਿੱਛੋਂ ਦੀ ਪਾ ਲੈਣਾ ਆ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਅਗਲੀ ਸਾਈਡ ਲੈ ਆਉਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਹੁਣ ਜਿਹੜੇ ਆ ਦੋ ਕੁੰਡੇ, ਇਹਨਾਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ ਆ, ਫਿਰ ਜਾਲੀ ਪਾਵਾਂਗੇ, ਫਿਰ ਇਹ ਵਾਲਾ ਕੁੰਡਾ ਜਿਹੜਾ ਫਿਰ ਆਪਾਂ ਇੱਧਰ ਲੈ ਕੇ ਜਾਣਾ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਅਗਲੇ ਪਾਸੇ ਲੈ ਆਉਣਾ, ਉਹ ਵਾਲੇ ਕੁੰਡੇ ਨੂੰ ਆਪਾਂ ਪਿਛਲੇ ਪਾਸੇ ਲੈ ਜਾਣਾ ਤੇ ਦੋਨਾਂ ਨੂੰ ਆਪਾਂ ਸਿੱਧੇ ਬੁਣ ਦੇਣਾ, ਇੱਕ ਤੇ ਦੋ। ਇਹ ਸਾਡਾ ਇੱਕ ਕੁੰਡਾ ਜਿਹੜਾ ਦੋ ਕੁੰਡਿਆਂ ਤੋਂ ਬਾਅਦ ਜਾ ਕੇ ਬੁਣਿਆ ਜਾਂਦਾ। ਫਿਰ ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕਰਾਂਗੇ, ਇਹ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਸਿਲਾਈ ਤੇ ਪਾ ਲੈਣਾ ਆ। ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਟਵਿਸਟ ਕਰਨਾ ਇਸ ਤਰ੍ਹਾਂ ਕਰਕੇ, ਇਹ ਦੋ ਤੋਂ ਆਪਾਂ ਇੱਕ ਕਰ ਦੇਣਾ ਆ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਨੂੰ ਟਵਿਸਟ ਕਰਾਂਗੇ। ਬਸ ਇੰਨਾ ਹੀ ਕੰਮ ਆ, ਬਹੁਤ ਹੀ ਆਸਾਨੀ ਨਾਲ ਵੈਸੇ ਬਣ ਜਾਂਦਾ, ਬਸ ਇੱਕ ਵਾਰ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਆ। ਦੋ ਕੁੰਡੇ ਫੇਰ ਆਪਾਂ ਉਲਟੇ ਬਣਾਵਾਂਗੇ ਤੇ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਹੈ। ਮੈਨੂੰ ਤੇ ਬਹੁਤ ਹੀ ਪਸੰਦ ਲੱਗਾ ਹੈ। ਅੱਗੋਂ ਹੁਣ ਤੁਹਾਨੂੰ ਪਤਾ ਨਹੀਂ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਡਿਜ਼ਾਈਨ ਜਿਹੜਾ ਇਹ ਕਿਸ ਤਰ੍ਹਾਂ ਦਾ ਲੱਗਾ ਹੈ, ਚੰਗਾ ਲੱਗਾ ਹੈ ਜਾਂ ਨਹੀਂ ਚੰਗਾ ਲੱਗਾ। ਕਮੈਂਟ ਕਰਕੇ ਤੁਸੀਂ ਇਹ ਜ਼ਰੂਰ ਦੱਸਣਾ। ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ, ਕਿਉਂਕਿ ਡਿਜ਼ਾਈਨ ਜਿਹੜਾ ਥੋੜਾ ਉੱਭਰਿਆ ਉੱਭਰਿਆ ਬਣਦਾ ਹੈ। ਬਸ ਇਹੀ ਦੋ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਇਸ ਤਰ੍ਹਾਂ ਸਾਡਾ ਡਿਜ਼ਾਈਨ ਜਿਹੜਾ ਬਣ ਕੇ ਵੇਖੋ ਤਿਆਰ ਹੁੰਦਾ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਕਿਸੇ ਵੀ ਕਲਰ ਤੇ ਪਾ ਸਕਦੇ ਜੇ, ਬਲੈਕ ਤੇ ਵੀ ਪਾ ਸਕਦੇ ਜੇ, ਵਾਈਟ ਤੇ ਵੀ ਪਾ ਸਕਦੇ ਜੇ, ਕਿਸੇ ਕਲਰਫੁਲ ਤੇ ਵੀ ਪਾ ਸਕਦੇ ਜੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਆ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਆ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।